ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮਿੱਟੀ ਦਾ ਕੰਮ ਆਪਾਂ ਨਿਬੇੜਤਾ ਸੀਗਾ, ਐਨ ਪੱਧਰ ਕਰਤਾ ਜਮਾਂ ਵਿਹੜਾ। ਦੇਖੋ, ਪਾਣੀ ਨਿਕਲਦਾ ਕਰਤਾ, ਥੋੜ੍ਹਾ ਪਾਸੇ ਤੋਂ ਉੱਚਾ ਰੱਖਿਆ, ਵਿਚਾਲੋਂ ਨੀਵਾਂ ਖਾਲੀ ਤੇ ਇੱਧਰੋਂ ਉੱਚਾ। ਆਹ ਦੇਖੋ, ਉੱਧਰੋਂ ਆਊਗਾ, ਇੱਥੋਂ ਵਿਚਾਲੋਂ ਲਤੜਿਆ ਗਿਆ ਰੇਹੜੀ ਨਾਲ, ਐਂ ਟੱਪੀ ਜਾਊਗਾ ਪਾਣੀ। ਤੇ ਜਿਹੜੀ ਆਹ ਹੈਗੀ ਵਾਟਰਪਰੂਫ ਪਲਾਈ, ਇਹ ਲਿਆਂਦੀ ਆ ਆਪਾਂ ਅੱਜ। ਜਿਹੜੀਆਂ ਦੂਜੀਆਂ ਪਲਾਈਆਂ ਦੋ ਵਧੀਆਂ ਸੀ, ਉਹ ਕਰਤੀਆਂ ਆਪਾਂ ਵਾਪਸ। ਤੇ ਦਿਖਾਉਣੇ ਆਪਾਂ, ਸਰਮਾਇਕਾ ਵੀ ਆ ਗਿਆ, ਅੱਜ ਲਿਆਂਦਾ। ਆਹ ਚੀਜ਼ ਆ। ਆਹ ਪਿਆ ਸਰਮਾਇਕਾ, ਹੁਣ ਕਿਵੇਂ ਦਿਖਾਵਾਂ ਕਿ ਲੱਗੇ ਹੀ ਦਿਖਾਵਾਂ। ਆਹ ਚੀਜ਼ ਆ, ਮਾੜਾ ਜਿਹਾ ਦੇਖ ਲਓ, ਊਂ ਤਾਂ ਦਿਖਾਈ ਸੀਗਾ ਪਹਿਲਾਂ। ਉੱਤੇ ਆਹ ਭਾਰ ਰੱਖਿਆ ਪਿਆ ਹੈਗਾ ਸਿੱਧੀਆਂ ਕਰਨ ਵਾਸਤੇ ਸ਼ੀਟਾਂ, 11 ਸ਼ੀਟਾਂ ਇਹ, 1300 ਰੁਪਈਏ ਦੀ ਇੱਕ ਸ਼ੀਟ ਆ ਤੇ ਬਾਕੀ 11 ਦਾ ਹਿਸਾਬ ਲਾ ਲਿਓ। ਇਹਦੇ ਲੱਕੜ ਵਧੀ ਵੀ ਹੈ ਥੋੜ੍ਹੀ ਜਿਹੀ ਜਿੰਨੀ ਕੁ ਹੈਗੀ ਹੈ। 13 ਸ਼ੀਟਾਂ ਗਾ ਸਰਮਾਇਕੇ ਦੀਆਂ, 1 mm ਦਾ। ਸੌਰੀ, 1 mm ਦਾ ਸਰਮਾਇਕਾ, 1300 ਰੁਪਈਏ ਦੀ ਇੱਕ ਸ਼ੀਟ ਆ। 0.8 mm, 0.7 mm ਉਹ ਨਹੀਂ ਲਾਇਆ ਆਪਾਂ, ਉਹ ਥੋੜ੍ਹਾ ਜਿਹਾ ਨਰਮ ਹੁੰਦਾ, ਚੰਗੀ ਕੁਆਲਿਟੀ ਦਾ ਲਾਇਆ ਹੈਗਾ। 1 mm ਆ ਫੁੱਲ, ਇਹ 'ਤੇ ਪਾਣੀ ਪੂਣੀ ਪਈ ਜਾਵੇ, ਕੋਈ ਚੱਕਰ ਨਹੀਂ ਗਾ। ਤੇ ਇੱਧਰ ਆਹ ਸਾਈਡ ਤੋਂ ਸਰਮਾਇਕਾ ਮੇਰੇ ਹਿਸਾਬ ਨਾਲ ਸ਼ੀਟ ਕੱਟ ਕੇ ਪਾਸੇ 'ਤੇ ਲਾ ਕੇ ਗਏ ਹੈਗੇ ਫੈਵੀਕੋਲ ਨਾਲ। ਆਹ ਤਾਂ ਹੀ ਚੇਪੀਆਂ ਲਾਈਆਂ ਪਈਆਂ ਇੰਨੀਆਂ। ਇਹ ਸਾਰੇ ਪੱਲਿਆਂ ਦੇ ਸਾਰੇ ਪੱਲੇ ਲਾਹ ਕੇ ਪਾਸੇ 'ਤੇ ਸਾਈਡ 'ਤੇ ਸਰਮਾਇਕਾ ਲਾ ਕੇ ਤੇ ਇੱਥੇ ਕੱਲ੍ਹ ਨੂੰ ਲਾਉਣਗੇ। ਤੇ ਇੱਧਰ ਆਹ ਬਾਰੀਆਂ ਵੀ ਟੰਗਤੀਆਂ, ਆਹ ਚਿਟਕਣੀਆਂ ਜਾਲੀ ਵਾਲੀਆਂ ਟੰਗ ਦਿੱਤੀਆਂ ਗਾ। ਤੇ ਸ਼ੀਸ਼ਾ ਵੀ ਲਿਆਂਦਾ ਪਿਆ, ਉਹ ਵੀ ਮੈਂ ਦਿਖਾਉਣਾ ਗਾ ਕਿਹੜਾ ਸ਼ੀਸ਼ਾ ਲਿਆਂਦਾ। ਇੱਧਰ ਫਿਕਸ ਸ਼ੀਸ਼ਾ ਪਊਗਾ ਪਰਲੇ ਪਾਸੇ, ਸ਼ੀਸ਼ੇ ਵਾਲੀ ਜਿਹੜੀ ਬਾਰੀ ਆ ਉਹਦੇ ਫਰੇਮ ਵੀ ਤਿਆਰ ਹੋਏ ਪਏ ਆ ਤੇ ਇਹ ਵੀ ਲੱਗਣਗੇ। ਆਹ ਸਾਈਡ ਤੋਂ ਸਰਮਾਇਕੇ ਦੀ ਸ਼ੀਟ ਕੱਟ ਕੇ ਲਾਈ ਹੈਗੀ ਕੰਨੀਆਂ 'ਤੇ, ਤਾਂ ਹੀ ਸਾਰੇ ਦਰਵਾਜ਼ੇ 'ਚ ਲਾ ਤੇ। ਆਹ ਪਿਆ ਸ਼ੀਸ਼ਾ ਲਿਆਂਦਾ ਅੱਡੋ ਅੱਡ ਪੀਸਾਂ ਦੇ ਹਿਸਾਬ ਨਾਲ, ਮਿਸਤਰੀ ਨੇ ਆਪਾਂ ਨੂੰ ਸਾਈਜ਼ ਦੇਤਾ ਸੀਗਾ ਕੱਟ ਕੇ ਤੇ ਉਸ ਹਿਸਾਬ ਨਾਲ ਆਪਾਂ ਲਿਆਂਦਾ।
13 ਕੁ ਪੀਸ ਬਣੇ ਹੈਗੇ ਸਾਰੇ ਸ਼ੀਸ਼ੇ ਦੇ। ਇਹ 8 mm ਦਾ ਹੈ ਮੋਟਾ ਤੇ 5 mm ਦਾ ਥੱਲੜਾ ਹੈਗਾ। 8 mm ਦਾ ਹੈਗਾ ਉਹ ਜਿਹੜਾ ਜ਼ਿਆਦਾ ਵੱਡੀ ਬਾਰੀ ਆ, ਵੀ ਕਈ ਵਾਰੀ ਹਵਾ ਹੁਵਾ ਨਾਲ ਟੁੱਟ ਜਾਂਦਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਸਖਤ ਲਿਆਂਦਾ। ਜਿਹੜੀ ਵਾਇਆ ਛੋਟਾ ਗਾ ਉਹ 5 mm ਦਾ। ਅਤੇ ਆਹ ਲਿਆਂਦੀ ਸੀਗੀ ਆਪਾਂ ਅੱਜ ਜਾਲੀ, ਜਾਲੀ ਕੱਟ ਕੇ ਉਹ ਕਰਤੀ ਆ, ਪਾਤੀ ਆ, ਇਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਅਤੇ ਇੱਧਰ ਪਈ ਆ ਫੈਵੀਕੋਲ ਵਾਲੀ ਬਾਲਟੀ। ਆਹ ਜਿਹੜੀ ਜਾਲੀ ਬਚੀ ਪਈ ਆ, ਇਹ ਵੀ ਆਪਾਂ ਨੂੰ ਮਿਸਤਰੀ ਨੇ ਪੂਰੀ ਉਹ ਦੱਸੀ ਸੀਗੀ ਸਾਈਜ਼, ਉਸ ਹਿਸਾਬ ਨਾਲ ਸਾਈਜ਼ ਦੇ ਹਿਸਾਬ ਨਾਲ ਹੀ ਲਿਆਂਦੀ ਹੈਗੀ। ਅਤੇ ਜਿਹੜੀ ਜਾਲੀ ਵਧੀ ਪਈ ਆ, ਇਹ ਲੱਗੂਗੀ ਇੱਥੇ ਦਰਵਾਜ਼ੇ 'ਚ, ਜਿਹੜੇ ਦੋ ਇੱਥੇ ਬਣਨੇ ਹੈਗੇ, ਇੱਕ ਡਰਾਇੰਗ ਰੂਮ ਦਾ ਜਾਲੀ ਵਾਲਾ ਬਾਹਰਲੇ ਪਾਸੇ ਅਤੇ ਇੱਧਰ ਦੋ ਇੱਧਰ ਬਣਨੇ ਹੈਗੇ 2-2 ਫੁੱਟ ਦੇ, ਜਿਹੜਾ ਮੇਨ ਐਂਟਰੈਂਸ ਦਾ। ਇਹਤੇ ਥੋੜ੍ਹਾ ਜਿਹਾ ਕੋਈ ਡਿਜ਼ਾਇਨ ਵੀ ਬਣੂਗਾ, ਅਤੇ ਤਾਂ ਕਰਕੇ ਇਹ ਚੀਜ਼ ਆ। ਬਾਕੀ 3 ਕੁ ਦਿਨਾਂ ਦਾ ਕੰਮ ਰਹਿ ਗਿਆ ਲਗਭਗ। ਇੱਧਰਲਾ ਬਾਹਰ ਵੀ ਲਾਤਾ, ਅੱਜ ਫੇਰ ਨਹੀਂ ਏਸੀ ਉਹ ਹੋਣਾ। ਕੱਲ੍ਹ ਏਸੀ ਚਲਾ ਲਿਆ ਸੀਗਾ, ਉੱਧਰ ਪਰਲੇ ਪਾਸੇ ਕੱਪੜਾ ਪਾਤਾ ਸੀ ਅਤੇ ਇੱਧਰੋਂ ਬਾਹਰ ਲੱਗ ਗਿਆ ਸੀਗਾ, ਏਸੀ ਚਲਾ ਲਿਆ ਸੀਗਾ ਅਤੇ ਨਹੀਂ ਤਾਂ ਬਾਹਰ ਮੱਛਰ ਬਹੁਤ ਆ। ਰਾਤ ਇੱਥੇ ਥੋੜ੍ਹਾ ਜਿਹਾ ਫਰਕ ਸੀਗਾ, ਇੱਥੇ ਮੱਛਰ ਹੈ ਨਹੀਂ। ਅਤੇ ਇੱਧਰ ਵੇਸਟੇਜ ਪਈ ਹੈਗੀ। ਵਾਟਰਪਰੂਫ ਪਲਾਈ ਵੀ ਲਿਆਂਦੀ ਸੀਗੀ ਆਪਾਂ, ਉਹ ਬਾਹਰ ਪਈ ਆ, ਮੈਂ ਦਿਖਾਈ ਦਿੱਤੀ ਹੈ। ਬਾਕੀ ਇੱਕ ਵਾਰੀ ਪੱਲੇ ਪੁੱਲੇ ਸਾਰੇ ਤਿਆਰ ਹੋ ਗਏ ਆ, ਫਰੇਮ ਤਿਆਰ ਹੋ ਗਏ। ਆਹ ਫਰੇਮ ਪਏ ਆ ਜਿਹੜੇ, ਇਹ ਸ਼ੀਸ਼ੇ ਪੈਣਗੇ ਇਹਨਾਂ 'ਚ, ਇਹਨਾਂ ਕੱਲ੍ਹ ਨੂੰ ਪਾਉਣਗੇ। ਅਤੇ ਬਾਕੀ 3 ਕੁ ਦਿਨਾਂ ਦਾ ਕੰਮ ਰਹਿ ਗਿਆ। ਛੇਤੀ ਛੇਤੀ ਕੰਮ ਨਿਬੜੇ ਅਤੇ ਵਿਹਲੇ ਹੋ ਗਏ, ਸਾਫ਼ ਸਫਾਈ ਕਰਕੇ ਸਮਾਨ ਧਰ ਗਏ ਅਤੇ ਕੰਮ ਦੇ ਗਏ ਨਿਬੇੜ। ਇੱਧਰ ਬੂਰਾ ਜਿਹਾ ਪਿਆ ਗਾ। ਇਹ ਆਹ ਚੀਜ਼ ਆ, ਇਹ ਤੋਂ ਵੀ ਕੰਮ ਲਵਾਂਗੇ। ਢਾਲ ਦੇਖੋ ਹੈਗੀ ਆ ਪਰੇ ਨੂੰ ਉਹ। ਆਹ ਮਿੱਟੀ ਜਮ੍ਹਾਂ ਕਰਕੇ ਰੱਖੀ ਆ, ਟੈਂਕੀਆਂ ਜਦੋਂ ਚੱਕ ਲਈਆਂ, ਇੱਥੇ ਆਪਾਂ ਉਹ ਕਰਾਂਗੇ, ਪਾ ਦਿਆਂਗੇ।
ਮਿੱਟੀ ਨਾਲ ਖਿੱਚੀ ਹੈਗੀ ਰੇਹੜੀ, ਮਿੱਟੀ, ਸੱਚ ਰੇਹੜੀ ਨਾਲ ਮਿੱਟੀ ਖਿੱਚੀ ਹੈ, ਨਹੀਂ ਬੱਠਲਾਂ ਬੁੱਠਲਾਂ ਨਾਲ ਚੱਕੀ ਨਹੀਂ ਜਾਂਦੀ। ਆਹ ਜਿਹੜੇ ਟੋਟੇ ਵਧੇ ਹੈਗੇ ਪਲਾਈ ਦੇ, ਇਹਦਾ ਦੱਸੋ ਕੀ ਕਰੀਏ ਹੁਣ ਆਪਾਂ, ਕੀ ਬਣਾਈਏ ਇਹਦਾ? ਇੱਕ ਤਾਂ ਦੋ ਕੁ ਤਾਂ ਮੋਬਾਇਲ ਚਾਰਜ ਲਾਉਣ ਵਾਸਤੇ ਬੋਰਡ ਜਿਹੇ ਬਣਾਉਣੇ ਹੈਗੇ, ਸਲੈਬਾਂ ਜਿਹੀਆਂ ਜਿਵੇਂ ਕੋਲੇ ਕੋਈ ਪਲੱਗ ਦੇ ਕੋਲੇ। ਆਹ ਪਏ ਆ ਦੋ ਪੱਲੇ ਬਣੇ ਮੇਨ ਐਂਟਰੈਂਸ ਦੇ। ਅਤੇ ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ। ਅਤੇ ਇੱਕ ਸੱਚ ਡਿਜ਼ਾਇਨ ਦੱਸਿਓ ਵੀ ਡਿਜ਼ਾਇਨ ਸਿੰਪਲ ਰੱਖ ਗਏ ਆਪਾਂ ਮੇਨ ਐਂਟਰੈਂਸ ਦਾ, ਜਾਲੀ ਵਾਲੇ ਪੱਲੇ ਦਾ, ਕਿ ਥੋੜ੍ਹਾ ਜਿਹਾ ਕੋਈ ਵੱਧ ਉਹ ਕਰੀਏ। ਅਤੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਹੋ ਜਿਹੇ ਚੱਲਦੇ ਅੱਜ ਕੱਲ੍ਹ, ਸਿੰਪਲ ਕਿ ਡਿਜ਼ਾਇਨ ਵਾਲੇ। ਅਤੇ ਬਾਕੀ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।